ਕਿਸਾਨਾਂ ਦੇ ਐਕਸ਼ਨ ਦੇ ਮਗਰੋਂ ਉੱਥੇ ਹੀ ਹੁਣ ਸਰਕਾਰਾਂ ਦੇ ਨਾਲ ਮੁੜ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਦੇ ਤਹਿਤ ਐਸਕੇਐਮ ਤੇ ਦੂਜੇ ਪਾਸੇ ਬੀਕੇਯੂ ਦੇ ਵੱਲੋਂ ਜੋ ਲਗਾਤਾਰ ਸਰਕਾਰ ਨੂੰ ਲਲਕਾਰਿਆ ਜਾ ਰਿਹਾ ਹੈ ਤੇ ਉੱਥੇ ਹੀ ਹੁਣ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਦੱਸ ਦਈਏ ਕਿ ਉੱਥੇ ਜੋ ਮੀਟਿੰਗ ਹੋਈ ਉਸ ਤੋਂ ਬਾਅਦ ਕਿਸਾਨਾਂ ਦੇ ਨਾਲ ਅਜਿਹਾ ਵਤੀਰਾ ਹੋਇਆ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਭੜਕ ਗਈਆਂ ਹੋਈਆਂ ਨਜ਼ਰ ਆਈਆਂ ਤੇ ਦੂਜੇ ਪਾਸੇ ਉੱਥੇ ਹੀ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਧਰਨਾ ਲੱਗਿਆ ਹੋਇਆ ਸੀ ਉਹ ਵੀ ਜੇਸੀਬੀ ਮਸ਼ੀਨਾਂ ਦੇ ਨਾਲ ਪਟਾਇਆ ਗਿਆ। ਉੱਥੇ ਹੀ ਉਗਰਾਹਾਂ ਅਤੇ ਜੋ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਲਗਾਤਾਰ ਗ੍ਰਿਫਤਾਰੀ ਹੋਈ ਉਸ ਤੋਂ ਬਾਅਦ ਵੀ ਉੱਥੇ ਹੀ ਕਿਸਾਨ ਜਥੇਬੰਦੀਆਂ ਕੁਝ ਅੱਜ ਰਿਹਾ ਹੋਈਆਂ ਤੇ ਦੂਜੇ ਪਾਸੇ ਉਗਰਾਹਾਂ ਦੇ ਵੱਲੋਂ ਹੁਣ ਮੁੜ ਤੋਂ ਸਰਕਾਰ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ, ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਡੀਸੀ ਦਫ਼ਤਰ ਦੇ ਮੂਹਰੇ ਅੱਜ ਧਰਨੇ ਜਿਹੜੇ ਕਿ ਲਗਾਤਾਰ ਕਿਸਾਨਾਂ ਨੇ ਮੁੜ ਤੋਂ ਲਗਾ ਲਏ ਨੇ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਸਾਧਦੇ ਹੋਏ ਭਾਰਤੀ ਕਿਸਾਨ ਉਗਰਾਹਾਂ ਦੇ ਵੱਲੋਂ ਜਿਹੜਾ ਕਿ ਲਗਾਤਾਰ ਜਿਹੜਾ ਕਿ ਸਾਧੇ ਜਾ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਗਰਾਹਾਂ ਦਾ ਕੀ ਕਹਿਣਾ।
ਉਹ ਸਰਕਾਰ ਜਿਹੜੀ ਕਹਿੰਦੀ ਸੀ ਵੀ ਪਿੰਡਾਂ 'ਚੋਂ ਚੱਲਿਆ ਕਰੂਗੀ, ਇਹ ਸੱਤ ਸਮੁੰਦਰਾਂ ਦੇ ਪਾਰ ਬੈਠੀ ਹਕੂਮਤ ਦੇ ਇਸ਼ਾਰਿਆਂ ਤੇ ਕਿਵੇਂ ਨੱਚਣ ਲੱਗੀ। ਮੋਦੀ ਹਕੂਮਤ ਦੀ ਬੋਲੀ 'ਚ ਬੋਲੀ, ਪੈਰ 'ਚ ਪੈਰ ਧਰ ਕੇ ਚੱਲਣ ਦਾ ਫੈਸਲਾ ਕਿਵੇਂ ਕਰ ਲਿਆ। ਉਹੀ ਭਾਸ਼ਾ ਕਿ ਕਿਸਾਨ ਲਹਿਰ ਇਹਨਾਂ ਨੇ ਪੰਜਾਬ ਧਰਨੇ ਵਾਲਾ ਲਹਿਰ ਬਣਾਤਾ, ਇਹਨਾਂ ਨੇ ਵਪਾਰ ਨੂੰ ਘਾਟਾ ਪਾਤਾ, ਇਹ ਵਿਕਾਸ ਨਹੀਂ ਹੋਣ ਦਿੰਦੇ। ਇਹ ਬਹਾਨੇ ਕਰਕੇ ਆਪਣੇ ਨਾਲੋਂ ਦੂਜੇ ਸਾਰੇ ਉਹ ਤਬਕਿਆਂ ਨੂੰ ਤੋੜ ਕੇ ਪਾਸੇ ਕਰਕੇ ਵੋਟਾਂ ਬਟੋਰਨ ਵਾਲੀ ਬੀਜੇਪੀ ਦੀ ਚਾਲ ਹੈ, ਉਹ ਚਾਲ 'ਚ ਕਾਮਯਾਬ ਹੋਣ ਦੇ ਸੁਪਨੇ ਲੈਂਦਾ। ਅਸਲ ਦੇ ਵਿੱਚ ਗੱਲ ਕੀ ਹੈ, ਜਿੰਨੇ ਇਸ ਨਵੀਆਂ ਆਰਥਿਕ ਨੀਤੀਆਂ ਦੀ ਮਾਰ 'ਚ ਆਉਣ ਵਾਲੇ ਤਬਕੇ ਹੈ, ਉਹਨਾਂ ਸਾਰਿਆਂ ਦੀ ਜੇ ਗੱਲ ਕਰਦੀ ਹੈ ਤਾਂ ਕਿਸਾਨ ਲਹਿਰ ਹੈ, ਜੇ ਉਹਨਾਂ ਦੀ ਛਤਰੀ ਹੈ ਤਾਂ ਕਿਸਾਨ ਲਹਿਰ ਉਹਦੀ ਛਤਰੀ ਹੈ। ਇਹ ਛਤਰੀ ਤੋੜਨਾ ਚਾਹੁੰਦੇ ਨੇ। ਇਹ ਪ੍ਰਚਾਰ ਕਰਦੇ ਨੇ ਵੀ ਐਮਐਸਪੀ ਮੰਗਦੇ ਨੇ, ਐਮਐਸਪੀ ਤਾਂ ਮਿਲ ਰਹੀ ਹੈ, ਸਰਕਾਰੀ ਖਰੀਦ ਹੋ ਰਹੀ ਹੈ। ਇਹ ਠੀਕ ਹੈ ਵੀ ਐਮਐਸਪੀ ਮਿਲ ਰਹੀ ਹੈ, ਸਰਕਾਰੀ ਖਰੀਦ ਹੋ ਰਹੀ ਹੈ। ਜਿਹੜੀਆਂ ਤੁਸੀਂ ਨਵੀਆਂ ਨੀਤੀਆਂ ਲੈ ਕੇ ਆ ਰਹੇ ਹੋ, ਤੁਸੀਂ ਸਰਕਾਰੀ ਖਰੀਦ ਵੀ ਨਹੀਂ ਕਰਨੀ, ਐਮਐਸਪੀ ਤੇ ਖਰੀਦ ਨਹੀਂ ਕਰਨੀ, ਐਮਐਸਪੀ ਦੇਣੀ ਨਹੀਂ, ਸਰਕਾਰੀ ਮੰਡੀਆਂ ਵੀ ਨਹੀਂ ਰਹਿਣ ਦੇਣੀਆਂ।
ਹੁਣ ਐਮਐਸਪੀ ਦਾ ਮਤਲਬ ਭਲਾ ਕੀ ਆ? ਅਸੀਂ ਕਹਿੰਦੇ ਆ ਵੀ ਖੇਤੀ ਸੈਕਟਰ ਦੇ ਵਿੱਚ ਪੈਦਾ ਹੋਣ ਵਾਲੀਆਂ ਸਾਰੀਆਂ ਵਸਤਾਂ ਦਾ ਕੰਟਰੋਲ, ਸਾਂਭ ਸੰਭਾਲ ਦਾ, ਖਰੀਦਣ ਵੇਚਣ ਦਾ ਸਾਰਾ ਪ੍ਰਬੰਧ, ਕੋਲਡ ਸਟੋਰਾਂ ਦਾ ਪ੍ਰਬੰਧ ਸਰਕਾਰ ਦੇ ਹੱਥ 'ਚ ਹੋਵੇ। ਖੇਤੀ ਤੇ ਸਰਕਾਰ ਦੇ ਵਿਚਾਲੇ ਕੋਈ ਵਿਚੋਲਾ ਨਹੀਂ ਹੋਣਾ ਚਾਹੀਦਾ। ਸਾਡੀ ਮੰਗ ਇਹ ਹੈ ਤਾਂ ਕਿ